ਦੋਹਰਾ। ਦੋਹਰਾ। ਪੀਰ ਪੁਰਖਿਆ ਬਰਖਿਬੇ ਜਹਾਂਗੀਰ ਕਹਿ ਦੀਨਾ, ਸਭ ਬੇਗਮ ਮਨ ਭਾਂਤੀ ਜਨ ਹਰ ਬੜ ਕੀ।
ਵਾਹਿਗੁਰੂ। ਸ਼੍ਰੀ ਨਾਨਕ ਪਦ ਪੰਕਜ ਬੰਦਨ ਪਦ ਪੰਕਜ ਬੰਦਨ। ਸਿਮਰੋ ਅੰਗਦ ਦੋਖ ਨਿਕੰਦਨ, ਅਮਰਦਾਸ ਹਿਰਦੈ ਨਿਤ ਧਿਆਵੋ, ਹਿਰਦੈ ਨਿਤ ਧਿਆਵੋ। ਸ਼੍ਰੀ ਗੁਰ ਰਾਮਦਾਸ ਗੁਣ ਗਾਵੋ। ਸ਼੍ਰੀ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ। ਸ਼੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਗੁਰ ਹਰਿ ਕ੍ਰਿਸ਼ਨ ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ ਜੀ, ਪਰਮ ਕਿਰਪਾਲਾ। ਗੁਰੂ ਗੋਬਿੰਦ ਸਿੰਘ ਬਿਸਾਲਾ। ਤਰੋਂ ਤਰਾ ਪਰ ਪੁੰਨ ਪੁੰਨ ਸੀਸਾ, ਵਾਹਿਗੁਰੂ ਪੁੰਨ ਪੁੰਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸਨ ਸੋਏ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੁ ਤੁਮ ਕਥਾ ਸੁਧਾਰੀ।
ਦੋਹਰਾ ਪੀਰ ਪ੍ਰਿਖਿਆ ਬਿਰਖਿ ਬੈ ਜਹਾਂਗੀਰ ਕਹਿ ਦੀਨਾ। ਸਭ ਬੇਗਮ ਮਨ ਭਵਤੀ ਜਾਨ ਹਰਖ ਬੜ ਕੀਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਕੀ ਫਤਿਹ।
ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਹਾਜ਼ਰ ਨਾਜ਼ਰ ਗੁਰਦੇਵ ਪਾਤਸ਼ਾਹ ਜੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਮਹਾਰਾਜ। ਸਤਿਗੁਰਾਂ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਵਿੱਚ ਸੁਭਾਏ ਮਾਣ ਗੁਰੂ ਪਿਆਰੀ ਸਾਧ ਸੰਗਤ ਜੀਓ, ਜਿਨ ਕੇ ਭਾਗ ਵੱਡੇ ਹੈ ਭਾਈ, ਤਿਨ ਸਾਧੂ ਸੰਗ ਮੁਖ ਜੁਰੇ। ਵੱਡੇ ਭਾਗਾਂ ਦੇ ਨਾਲ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੀ ਸੰਗਤ ਪ੍ਰਾਪਤ ਹੁੰਦੀ ਹੈ। ਸੋ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਮਹਾਰਾਜ ਮੀਰੀ ਪੀਰੀ ਦੇ ਮਾਲਕ, ਦਲ ਭੰਜਨ ਗੁਰ ਸੂਰਮਾ, ਬੜ ਯੋਧਾ ਬਹੁ ਪਰ ਉਪਕਾਰੀ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਜੀਵਨ ਦੀ ਕਥਾ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਿਸ ਸਮੇਂ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਵਾਪਸ ਆਏ ਨੇ ਤੇ ਬਾਦਸ਼ਾਹ ਜਹਾਂਗੀਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੁੰਦਾ ਹੈ ਤੇ ਗੁਰੂ ਸਾਹਿਬ ਜੀ ਦੇ ਕੋਲ ਅਰਦਾਸ ਬੇਨਤੀ ਜਾਚਨਾ ਕਰਕੇ ਤੇ ਚੰਦੂ ਨੂੰ ਸਤਿਗੁਰਾਂ ਦੇ ਹਵਾਲੇ ਕਰ ਦਿੰਦਾ ਹੈ। ਤੇ ਗੁਰੂ ਸਾਹਿਬ ਮਹਾਰਾਜ ਜੀਆਂ ਦੇ ਹੁਕਮ ਦੇ ਅਨੁਸਾਰ ਬਾਬਾ ਬਿਧੀ ਚੰਦ ਜੀ, ਭਾਈ ਜੇਠਾ ਜੀ, ਕਿਉਂਕਿ ਮਹਾਰਾਜ ਨੇ ਬਚਨ ਕੀਤੇ ਸੀ ਕਿ ਇਸ ਚੰਦੂ ਨੂੰ ਅਸੀਂ ਕੁੱਤੇ ਦੀ ਮੌਤ ਮਾਰਾਂਗੇ, ਉਹ ਬਚਨ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਪ੍ਰਤੱਖ ਕਰਨਗੇ। ਤੇ ਨਾਲ ਹੀ ਮਹਾਰਾਜ ਨੇ ਵਾਪਸ ਪੰਜਾਬ ਦੇ ਵੱਲ ਵੀ ਚਾਲਾ ਪਾਇਆ। ਬਾਬਾ ਬੁੱਢਾ ਸਾਹਿਬ ਜੀ, ਭਾਈ ਜੇਠਾ ਜੀ, ਭਾਈ ਪੁਰਾਣਾ ਜੀ, ਬਾਬਾ ਬੁੱਢਾ ਸਾਹਿਬ ਜੀ, ਬਾਬਾ ਬਿਧੀ ਚੰਦ ਇਤਿਆਦਿਕ ਗੁਰੂ ਕੇ ਸਿੱਖ ਮਹਾਰਾਜ ਦੇ ਨਾਲ ਹਨ। ਤੇ ਬਾਦਸ਼ਾਹ ਨੇ ਵੀ ਇੱਛਾ ਜ਼ਾਹਰ ਕੀਤੀ ਕਿ ਸਤਿਗੁਰੂ ਜੀ, ਮੈਂ ਵੀ ਕਸ਼ਮੀਰ ਦੇ ਵਿੱਚ ਜਾਣਾ ਹੈ ਤੇ ਮੈਂ ਚਾਹੁੰਦਾ ਹਾਂ ਕਿ ਮੈਂ ਜਾਂਦਿਆਂ ਹੋਇਆਂ ਲਾਹੌਰ ਦੇ ਵਿੱਚੋਂ ਨਿਕਲਾਂ, ਤੇ ਮੇਰੇ ਮਨ ਦੀ ਇੱਛਾ ਹੈ, ਤੁਹਾਡੇ ਚਰਨਾਂ 'ਚ ਬੇਨਤੀ ਹੈ, ਮੈਂ ਵੀ ਤੁਹਾਡੇ ਨਾਲ ਹੀ ਜਾਵਾਂ।
ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ ਬੇਨਤੀ ਪ੍ਰਵਾਨ ਕੀਤੀ ਹੈ। ਤੇ ਦੋਵੇਂ ਜਦੋਂ ਪੰਜਾਬ ਵੱਲ ਨੂੰ ਆਏ ਨੇ, ਰਸਤੇ ਦੇ ਵਿੱਚ ਜਿੱਥੇ ਵੀ ਪੜਾਅ ਲੱਗਦਾ ਸੀ, ਮਹਾਰਾਜ ਦਾ ਪੜਾਅ ਵੱਖਰਾ ਹੁੰਦਾ ਸੀ, ਬਾਦਸ਼ਾਹ ਜਹਾਂਗੀਰ ਦਾ ਪੜਾਅ ਵੱਖਰਾ ਹੁੰਦਾ ਸੀ। ਤੇ ਜਦੋਂ ਬਾਦਸ਼ਾਹ ਦੇ ਮਨ ਦੇ ਵਿੱਚ ਇੱਛਾ ਹੁੰਦੀ ਸੀ, ਮਹਾਰਾਜ ਦੇ ਦਰਸ਼ਨ ਕਰਨ ਲਈ ਪਹੁੰਚ ਜਾਂਦਾ ਸੀ। ਇੱਕ ਘਾਹੀਆ ਸਿੱਖ ਆਉਂਦਾ ਹੈ ਜੋ ਪਿੱਛੇ ਸਾਖੀ ਲੰਘ ਕੇ ਗਈ ਹੈ, ਤੇ ਉਹ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੂੰ ਲੱਭਦਾ ਲੱਭਦਾ ਜਦੋਂ ਤੰਬੂ ਦੇ ਕੋਲ ਪਹੁੰਚਿਆ ਤੇ ਬਾਹਰ ਬਾਹਰ ਜਹਾਂਗੀਰ ਬਾਦਸ਼ਾਹ ਦੇ ਸਿਪਾਹੀ ਖੜ੍ਹੇ ਸੀ ਤੇ ਉੱਥੇ ਜਾ ਕੇ ਕਹਿਣ ਲੱਗਾ ਕਿ ਸੱਚਾ ਪਾਤਸ਼ਾਹ ਕਿੱਥੇ ਹੈ? ਤੇ ਉਸ ਸਿਪਾਹੀਆਂ ਨੇ ਇਹ ਜਾਣਿਆ ਕਿ ਕਿਤੇ ਬਾਦਸ਼ਾਹ ਜਹਾਂਗੀਰ ਦੇ ਬਾਰੇ ਪੁੱਛਦਾ, ਤੇ ਉਹਨਾਂ ਨੇ ਉਸ ਘਾਹੀਏ ਨੂੰ ਬਾਦਸ਼ਾਹ ਜਹਾਂਗੀਰ ਦੇ ਤੰਬੂ ਦੇ ਵਿੱਚ ਭੇਜ ਦਿੱਤਾ। ਉਸ ਤੰਬੂ ਦੇ ਵਿੱਚ ਜਦੋਂ ਉਹ ਘਾਹੀਆ ਸਿੱਖ ਆਇਆ, ਮੱਥਾ ਟੇਕਿਆ ਤੇ ਇੱਕ ਟਕਾ ਇੱਕ ਦਮੜਾ ਸਤਿਗੁਰੂ ਜਾਣ ਕੇ ਉਹਨੇ ਚੜ੍ਹਾਇਆ ਤੇ ਬੇਨਤੀ ਕਰਨ ਲੱਗਾ ਕਿ ਮੇਰੇ ਉੱਤੇ ਕਿਰਪਾ ਕਰੋ ਸਤਿਗੁਰੂ ਜੀ, ਪਰਲੋਕ ਵਿੱਚ ਮੇਰੀ ਬਾਂਹ ਫੜਿਆ ਜੇ। ਤੇ ਬਾਦਸ਼ਾਹ ਸੁਣ ਕੇ ਬੜਾ ਹੈਰਾਨ ਹੋਇਆ, ਕਹਿਣ ਲੱਗਾ ਕਿ ਤੇਰੀ ਭਾਵਨਾ ਠੀਕ ਹੈ, ਪਰ ਮੈਨੂੰ ਜਾਪਦਾ ਤੂੰ ਜਿਨ੍ਹਾਂ ਦੇ ਦਰਸ਼ਨ ਕਰਨ ਲਈ ਆਇਆ ਹੈ ਉਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਹਨ। ਮੈਂ ਹਿੰਦੁਸਤਾਨ ਦਾ ਬਾਦਸ਼ਾਹ ਜਹਾਂਗੀਰ ਹਾਂ। ਕੋਈ ਸੰਸਾਰਿਕ ਤੌਰ ਦੇ ਉੱਤੇ ਤੈਨੂੰ ਕੋਈ ਵਸਤੂ ਚਾਹੀਦੀ ਹੈ, ਕੋਈ ਤੈਨੂੰ ਘਰ ਮਕਾਨ ਚਾਹੀਦਾ ਹੈ, ਕੋਈ ਪੈਸੇ ਚਾਹੀਦੇ ਨੇ, ਕੋਈ ਅਹੁਦਾ ਚਾਹੀਦਾ ਹੈ, ਕੋਈ ਨੌਕਰੀ ਚਾਹੀਦੀ ਹੈ, ਉਹ ਮੈਂ ਤੈਨੂੰ ਦੇ ਸਕਦਾ, ਪਰ ਪਰਲੋਕ ਦੇ ਵਿੱਚ ਮੈਂ ਤੇਰਾ ਸਹਾਈ ਹੋਵਾਂ ਇਸ ਗੱਲ ਦਾ ਮੈਂ ਦਾਅਵਾ ਨਹੀਂ ਕਰਦਾ, ਕਿਉਂਕਿ ਪਰਲੋਕ ਨਾਲ ਪਰਲੋਕ ਵਿੱਚ ਮੇਰੇ ਨਾਲ ਕੀ ਹੋਵੇਗਾ ਮੈਂ ਵੀ ਨਹੀਂ ਜਾਣਦਾ। ਸੋ ਇਸ ਪ੍ਰਕਾਰ ਜਦੋਂ ਸਿੱਖ ਨੇ ਸੁਣਿਆ ਤੇ ਜਿਹੜਾ ਟਕਾ ਚੜ੍ਹਾਇਆ ਸੀ ਬਾਦਸ਼ਾਹ ਜਹਾਂਗੀਰ ਦੇ ਅੱਗੇ, ਉਹ ਵੀ ਚੱਕ ਲਿਆ ਤੇ ਵਾਹਿਗੁਰੂ ਵਾਹਿਗੁਰੂ ਕਰਦਾ ਹੋਇਆ ਤੰਬੂ ਦੇ ਵਿੱਚੋਂ ਬਾਹਰ ਨਿਕਲਿਆ ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਨੂੰ ਜਾ ਕੇ ਮੱਥਾ ਟੇਕਿਆ, ਸਤਿਗੁਰਾਂ ਨੂੰ ਅਰਦਾਸ ਬੇਨਤੀ ਕੀਤੀ। ਸੋ ਇਸ ਪ੍ਰਕਾਰ ਦੇ ਬਹੁਤ ਸਾਰੇ ਕੌਤਕ ਬਾਦਸ਼ਾਹ ਜਹਾਂਗੀਰ ਨੇ ਅੱਖੀਂ ਵੇਖੇ ਸੀ ਤੇ ਸਤਿਗੁਰਾਂ ਦੀ ਸ਼ਖਸੀਅਤ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਸੀ। ਪਰ ਜੋ ਬਾਦਸ਼ਾਹ ਦੀਆਂ ਬੇਗਮਾਂ ਹਨ, ਉਹਨਾਂ ਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦੇ ਦੂਰ ਤੋਂ ਦਰਸ਼ਨ ਕੀਤੇ, ਮਹਾਰਾਜ ਦਾ ਰੂਪ ਵੇਖਿਆ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਬੜੇ ਜਵਾਨ ਸਨ, ਸਾਢੇ ਸੱਤ ਫੁੱਟ ਦਾ ਕੱਦ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀਆਂ ਦਾ, ਤੇ ਭਰ ਜਵਾਨੀ ਦੇ ਵਿੱਚ ਨੇ। ਤੇ ਉਹ ਵੇਖ ਕੇ ਮਨ ਦੇ ਵਿੱਚ ਮਲੀਨਤਾ ਪੈਦਾ ਹੋਈ ਤੇ ਬਾਦਸ਼ਾਹ ਦੇ ਨਾਲ ਜਾ ਕੇ ਗੱਲ ਕੀਤੀ ਕਿ ਇਹ ਜੋ ਪੀਰ ਜੀ ਆਏ ਨੇ, ਇਹ ਆਪਣੇ ਧਰਮ ਦੇ ਵਿੱਚ ਕਿੰਨੇ ਕੁ ਪੱਕੇ ਹੋਣਗੇ।
ਤੇ ਬਾਦਸ਼ਾਹ ਦੇ ਮਨ ਦੇ ਵਿੱਚ ਵੀ ਸ਼ੰਕਾ ਆ ਗਿਆ। ਸੋ ਉਹਨਾਂ ਬੇਗਮਾਂ ਨੇ ਫਿਰ ਬਾਦਸ਼ਾਹ ਦੇ ਅੱਗੇ ਅਰਜ਼ੋਈ ਕੀਤੀ, ਬਾਦਸ਼ਾਹ ਦੇ ਨਾਲ ਗੱਲਬਾਤ ਕੀਤੀ। ਬਾਦਸ਼ਾਹ ਕਹਿਣ ਲੱਗਾ ਕਿ ਤੁਸੀਂ ਜਦੋਂ ਪੀਰ ਜੀ ਦੇ ਦਰਸ਼ਨ ਕਰਨ ਲਈ ਜਾਓਗੀਆਂ ਤੇ ਉਹਨਾਂ ਦੀ ਪਰਖ ਕਰਿਆ ਜੇ, ਉਹਨਾਂ ਨੂੰ ਵੇਖਿਆ ਜੇ ਕਿ ਉਹ ਆਪਣੇ ਧਰਮ ਦੇ ਵਿੱਚ, ਸਿਦਕ ਦੇ ਵਿੱਚ ਕਿੰਨੇ ਦ੍ਰਿੜ ਹਨ। ਸੋ ਇਸ ਪ੍ਰਕਾਰ ਆਪਸ ਦੇ ਵਿੱਚ ਗੱਲਬਾਤ ਕਰਕੇ ਬਾਦਸ਼ਾਹ ਜਹਾਂਗੀਰ ਅਤੇ ਉਹਦੀਆਂ ਬੇਗਮਾਂ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਪ੍ਰੀਖਿਆ ਲੈਣ ਲਈ ਆਉਣਗੀਆਂ। ਉਹ ਪਾਵਨ ਕਥਾ ਆਓ ਸਰਵਣ ਕਰੀਏ। ਕਥਾ ਦੀ ਆਰੰਭਤਾ ਤੋਂ ਪਹਿਲਾਂ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਦੇ ਚਰਨਾਂ ਦਾ ਧਿਆਨ ਧਰੀਏ। ਆਖੀਏ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ। ਚੌਪਾਈ।
ਦੋਹਰਾ।
ਦੋਹਰਾ ਪੀਰ ਪ੍ਰੀਖਿਆ ਪਰਖ ਪੈ ਜਹਾਂਗੀਰ ਕਹਿ ਦੀਨਾ।
ਜਹਾਂਗੀਰ ਦੇ ਨਾਲ ਗੱਲਬਾਤ ਕਰਕੇ ਇਹਨਾਂ ਬੇਗਮਾਂ ਨੇ ਜਹਾਂਗੀਰ ਬਾਦਸ਼ਾਹ ਦੇ ਕੋਲੋਂ ਉਸ ਗੱਲ ਦੇ ਲਈ ਹਾਂ ਕਰਵਾ ਲਈ। ਕਹਿਣ ਲੱਗੀਆਂ, ਜਦੋਂ ਅਸੀਂ ਪੀਰ ਜੀ ਦੇ ਕੋਲ ਜਾਵਾਂਗੀਆਂ ਉਹਨਾਂ ਦੀ ਪ੍ਰੀਖਿਆ ਲਵਾਂਗੀਆਂ। ਹਾਂਜੀ।
ਸਭ ਬੇਗਮ ਮਨ ਭਾਵਤੀ ਜਾਨ ਹਰਖ ਬੜ ਕੀਨਾ।
ਤੇ ਜੋ ਇਹਨਾਂ ਬੇਗਮਾਂ ਦੇ ਮਨ ਦੀ ਭਾਵਨਾ ਸੀ, ਜੋ ਇਹ ਚਾਹੁੰਦੀਆਂ ਸੀ, ਗੁਰੂ ਸਾਹਿਬ ਜੀਆਂ ਦੇ ਰੂਪ ਨੂੰ ਵੇਖ ਕੇ ਮੋਹਿਤ ਸੀ, ਤੇ ਉਹ ਉਹਨਾਂ ਦੇ ਮਨ ਦੀ ਜਦੋਂ ਗੱਲ ਹੋਈ ਤੇ ਬੜੀਆਂ ਖੁਸ਼ ਹੋਈਆਂ ਹਨ।
ਚੌਪਈ। ਕੋ ਖੁੜਸ ਬਰਖਨ ਕੋ ਬੀਸ, ਕਿਸ ਬੇਗਮ ਕੀ ਬੈਸ ਪਚੀਸ। ਕਰ ਇਸਨਾਨ ਕੋ ਖੜਸ ਬਰਖਨ ਕੋ ਬੀਸ।
ਸੋ ਉਹਨਾਂ ਬੇਗਮਾਂ ਦੇ ਬਾਰੇ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਲਿਖ ਰਹੇ ਨੇ, ਕਿਉਂਕਿ ਹਿੰਦੁਸਤਾਨ ਦਾ ਬਾਦਸ਼ਾਹ ਹੈ, ਇਹਨਾਂ ਦੀ ਇੱਕ ਬੇਗਮ ਨਹੀਂ ਕਈ ਬੇਗਮਾਂ ਸਨ। ਸੋ ਉਹਨਾਂ ਦੇ ਬਾਬਤ ਦੱਸ ਰਹੇ ਨੇ ਕਿ ਉਹਨਾਂ ਦੇ ਵਿੱਚੋਂ ਇੱਕ ਬੇਗਮ ਹੈ ਜਿਹੜੀ ਸੋਲਾਂ ਸਾਲ ਦੀ ਹੈ।
ਕਿਸ ਬੇਗਮ ਕੀ ਬੈਸ ਪਚੀਸ।
ਕਿਸੇ ਬੇਗਮ ਦੀ ਉਮਰ ਪੱਚੀ ਸਾਲ ਦੀ ਹੈ।
ਕਰ ਇਸਨਾਨ ਕੋ ਪ੍ਰਥਮ ਸਰੀਰ।
ਤੇ ਜਦੋਂ ਬਾਦਸ਼ਾਹ ਨੇ ਕਿਹਾ ਤੇ ਇਸ ਪ੍ਰਕਾਰ ਆਪਣੇ ਮਨ ਦੀ ਜਾਣ ਕਰਕੇ ਤਿਆਰ ਹੋ ਕੇ ਸਾਰੀਆਂ ਬੇਗਮਾਂ
ਪਹਿਰ ਰੰਗਦਾਰ ਬਰ ਪਚੀਸ।
ਤੇ ਬਹੁਤ ਜ਼ਿਆਦਾ ਹਾਰ ਸ਼ਿੰਗਾਰ ਕਰਕੇ, ਮਹਿੰਗੇ ਕੱਪੜੇ ਵਸਤਰ ਧਾਰਨ ਕਰਕੇ,
ਜੇਵਰ ਜਬਰ ਜਵਾਹਰ ਜਰੇ।
ਜਵਾਹਰਾਤ ਬੜੇ ਮਹਿੰਗੇ ਮਹਿੰਗੇ ਗਹਿਣੇ ਧਾਰਨ ਕੀਤੇ ਹਨ।
ਮੁਕਤਾ ਗੋਲ ਆਬ ਬੜ ਖਰੇ।
ਤੇ ਬਹੁਤ ਹੀ ਮਹਿੰਗੇ ਮਹਿੰਗੇ ਜਿਹੜੇ ਗਹਿਣੇ ਨੇ ਗਲਾਂ ਦੇ ਵਿੱਚ ਪਾਏ ਨੇ, ਸਿਰਾਂ ਦੇ ਵਿੱਚ ਲਾਏ ਨੇ, ਪੈਰਾਂ ਦੇ ਵਿੱਚ, ਹੱਥਾਂ ਦੇ ਵਿੱਚ ਪਾਏ ਹਨ।
ਹੀਰਨ ਕੋ ਚਾਮੀ ਕਰ ਚਾਰੂ।
ਜਿਹੜੇ ਉਹਨਾਂ ਦੇ ਗਹਿਣੇ ਨੇ ਉਹ ਵੀ ਬੜੇ ਮਹਿੰਗੇ ਮਹਿੰਗੇ ਤਿਆਰ ਕੀਤੇ ਹੋਏ ਨੇ, ਹੀਰਿਆਂ ਦੇ ਜੜੇ ਹੋਏ ਨੇ, ਸੋਨਿਆਂ ਦੇ ਮਹਿੰਗੇ ਮਹਿੰਗੇ ਹਾਰ ਹਨ।
ਚਮਕਤ ਚੋਸ ਰਾਹ ਉਦਾਰੂ।
ਉਹ ਬੜੇ ਚਮਕ ਮਾਰਦੇ ਹਨ ਗਹਿਣੇ।
ਜੋ ਰਜਪੂਤ ਨਰੇਸ ਕੁਮਾਰੀ।
ਤੇ ਇਹਨਾਂ ਦੇ ਵਿੱਚੋਂ ਸਾਧ ਸੰਗਤ ਜੀ ਕੁਝ ਜਿਹੜੀਆਂ ਹਿੰਦੂ ਲੜਕੀਆਂ ਵੀ ਹਨ, ਜੋ ਬਾਦਸ਼ਾਹ ਅਕਬਰ ਸੀ ਉਹਨਾਂ ਦੇ ਸਮੇਂ ਹੀ ਤੋਂ ਹੀ ਇਹ ਰਿਵਾਜ ਹੋ ਗਿਆ ਸੀ, ਜਿਹੜੀ ਜੋਧਾਬਾਈ ਆਉਂਦੀ ਹੈ ਤੇ ਉਹ ਬਾਦਸ਼ਾਹ ਦੇ ਨਾਲ ਵਿਆਹੀ ਗਈ ਸੀ। ਜਿਹੜਾ ਮਾਨ ਸਿੰਘ ਸੀ, ਰਾਜਾ ਮਾਨ ਸਿੰਘ, ਉਹਨਾਂ ਦੀ ਭੈਣ ਲੱਗਦੀ ਸੀ। ਸੋ ਇਸ ਪ੍ਰਕਾਰ ਇਹ ਜੋ ਸਿਲਸਿਲਾ ਉਸ ਸਮੇਂ ਤੋਂ ਹੀ ਚੱਲ ਪਿਆ ਸੀ, ਜਿਹੜੀਆਂ ਹਿੰਦੂ ਬਹੂ ਬੇਟੀਆਂ ਬੇਟੀਆਂ ਸੀ ਤੇ ਉਹ ਇਸ ਪ੍ਰਕਾਰ ਦਿੱਲੀ ਦਰਬਾਰ ਦੇ ਵਿੱਚ ਵਿਆਹੀਆਂ ਜਾਣ ਲੱਗ ਪਈਆਂ ਸੀ। ਸੋ ਦੱਸ ਰਹੇ ਨੇ ਕਵੀ ਰਾਜ ਜੀ ਕਿ ਉਹਨਾਂ ਦੇ ਵਿੱਚੋਂ ਜੋ ਇੱਕ ਦੋ ਹਿੰਦੂ ਰਾਜਿਆਂ ਦੀਆਂ ਜਿਹੜੀਆਂ ਬੇਟੀਆਂ ਹਨ,
ਅਦਕ ਸਰੂਪਵਤੀ ਦੂਤ ਸਾਰੀ।
ਸੋ ਇਸ ਪ੍ਰਕਾਰ ਬੜੀਆਂ ਸੁੰਦਰ ਜਾਪਦੀਆਂ ਨੇ ਸਾਰੀਆਂ, ਮਹਿੰਗੇ ਮਹਿੰਗੇ ਗਹਿਣੇ ਪਾਏ ਹੋਏ ਨੇ, ਮਹਿੰਗੇ ਮਹਿੰਗੇ ਵਸਤਰ ਉਹਨਾਂ ਨੇ ਧਾਰਨ ਕੀਤੇ ਹੋਏ ਹਨ।
ਆਖਾ ਪਾਖਰੀ ਮਨੋ ਸਰੋਜਾ।
ਤੇ ਬਹੁਤ ਪ੍ਰਕਾਰ ਅੱਖਾਂ ਦੇ ਵਿੱਚ ਬਹੁਤ ਮਹਿੰਗਾ ਜਿਹੜਾ ਕੱਜਲ ਹੈ ਉਹ ਧਾਰਨ ਕੀਤਾ ਹੈ।
ਕਟ ਜਿਨ ਚੀਨੀ ਪੀਨ ਉਹ ਰੋਜਾ।
ਤੇ ਜਿਹੜੇ ਉਹਨਾਂ ਦੇ ਵਸਤਰ ਨੇ ਉਹ ਵੀ ਸਾਰੇ ਵਿਦੇਸ਼ਾਂ ਦੇ ਵਿੱਚੋਂ ਮੰਗਵਾਏ ਨੇ, ਇੱਥੋਂ ਦੇ ਕੋਈ ਵਸਤਰ ਨਹੀਂ, ਸਾਰੇ ਮਹਿੰਗੇ ਮਹਿੰਗੇ ਵਸਤਰ ਹਨ।
ਬੀਚ ਪਜਾਮਨ ਉਰੁਜੇ ਮਿਲੇ।
ਤੇ ਜਿਹੜੇ ਉਹਨਾਂ ਨੇ ਗਹਿਣੇ ਪਾਏ ਹੋਏ ਨੇ ਉਹ ਵੀ ਬਹੁਤ ਜਿਹੜੇ ਉਸ ਸਮੇਂ ਦੇ ਕਹਿੰਦੇ ਕਹਾਂਦੇ ਸੁਨਿਆਰੇ ਨੇ, ਜਿਹੜੇ ਗਹਿਣੇ ਬਣਾਉਣ ਵਾਲੇ ਹਨ, ਉਹਨਾਂ ਦੇ ਵੱਲੋਂ ਬਣਾਏ ਗਏ ਹਨ।
ਗੋਲ ਸੋ ਛੀਲਕ ਜਨ ਜੁਗ ਕੇਲੇ।
ਸੋ ਇਸ ਪ੍ਰਕਾਰ ਬੜੀਆਂ ਸ਼ੋਭਦੀਆਂ ਹਨ, ਆਪਣੇ ਵੱਲੋਂ ਪੂਰੇ ਰੂਪ ਦਾ ਸ਼ਿੰਗਾਰ ਕਰਕੇ ਜਾ ਰਹੀਆਂ ਹਨ।
ਚਲਹਿ ਮਰਾਲ ਚਾਲ ਬਰ ਬਾਲਾ।
ਹੰਸ ਦੀ ਤਰ੍ਹਾਂ ਆਪਣੀ ਚਾਲ ਬਣਾਈ ਹੋਈ ਹੈ।
ਸਰਗੇ ਸੁੰਦਰ ਅੰਗ ਬਿਸਾਲਾ।
ਸੋ ਇਸ ਪ੍ਰਕਾਰ ਬਹੁਤ ਇੱਕ ਦੂਜੇ ਨੂੰ ਪੁੱਛਦੀਆਂ ਨੇ ਤਿਆਰ ਹੋ ਕੇ ਕਿ ਮੈਂ ਕਿਵੇਂ ਦੀ ਲੱਗਦੀ ਹਾਂ, ਉਹ ਦੂਸਰੇ ਨੂੰ ਪੁੱਛਦੀ ਹੈ। ਤੇ ਇਸ ਪ੍ਰਕਾਰ ਬਹੁਤ ਜ਼ਿਆਦਾ ਉਹਨਾਂ ਨੇ ਹਾਰ ਸ਼ਿੰਗਾਰ ਕੀਤਾ ਹੈ।
ਅੰਜਨ ਜੋਤ ਖੰਜਨ ਜਨ ਨੈਣ।
ਤੇ ਨੈਣਾਂ ਦੇ ਵਿੱਚ ਸੁਰਮੇ ਪਾਏ ਹੋਏ ਨੇ, ਜਿਵੇਂ ਤੇਜ਼ ਕਰਾਰ ਤੇਗਾਂ ਕਿਰਪਾਨਾਂ ਹੁੰਦੀਆਂ ਹਨ।
ਕੰਜਨ ਮਦ ਭੰਜਨ ਸਰ ਮੈਨ।
ਤੇ ਉਹ ਸਾਧ ਸੰਗਤ ਜੀ ਉਹਨਾਂ ਦਾ ਰੂਪ ਵੇਖ ਕੇ ਜਿਹੜੇ ਵੱਡੇ ਵੱਡੇ ਸਿਪਾਹੀ ਹੋਣਗੇ, ਯੋਧੇ ਹੋਣਗੇ, ਸਾਰੇ ਡੋਲ ਜਾਣਗੇ, ਕਵੀ ਰਾਜ ਜੀ ਆਖਦੇ ਨੇ। ਹਾਂਜੀ।
ਸਭ ਜਗ ਬਿਨ ਬਿਨ ਜੇ ਆਨੀ।
ਇਹ ਕਿਉਂਕਿ ਕਿਸੇ ਆਮ ਘਰਾਂ ਦੀਆਂ ਬੇਟੀਆਂ ਬਹੂਆਂ ਨਹੀਂ ਸਨ। ਇਹ ਹਿੰਦੁਸਤਾਨ ਦਾ ਜਿਹੜਾ ਬਾਦਸ਼ਾਹ ਹੈ ਜਹਾਂਗੀਰ, ਤੇ ਉਹਦੀਆਂ ਜਿਹੜੀਆਂ ਰਾਣੀਆਂ ਹੋਣਗੀਆਂ, ਪਤਨੀਆਂ ਹੋਣਗੀਆਂ, ਤੇ ਉਹ ਤਾਂ ਫਿਰ ਕੋਈ ਆਮ ਬੇਟੀਆਂ ਤਾਂ ਨਹੀਂ ਹੋਣਗੀਆਂ।
ਕਹਾ
ਸੋ ਇਸ ਪ੍ਰਕਾਰ ਕਵੀ ਰਾਜ ਜੀ ਦੱਸ ਰਹੇ ਨੇ, ਸਾਰੇ ਸੰਸਾਰ ਦੇ ਵਿੱਚੋਂ ਵੱਖਰੇ ਵੱਖਰੇ ਸਥਾਨਾਂ ਤੋਂ, ਵੱਖਰੇ ਵੱਖਰੇ ਰਾਜ ਘਰਾਣਿਆਂ ਦੇ ਵਿੱਚੋਂ ਆਈਆਂ ਹਨ।
ਕਹਾ ਸੁੰਦਰਤਾ ਕਰੇ ਬਖਾਨੀ।
ਤੇ ਉਹਨਾਂ ਦੀ ਸੁੰਦਰਤਾ ਕਿਤਨੀ ਹੋਵੇਗੀ, ਕਿਵੇਂ ਵਖਿਆਣ ਕੀਤੀ ਜਾ ਸਕਦੀ ਹੈ।
ਪ੍ਰੇਰੀ ਚਲੀ ਸਾਹੂ ਕੀ ਸੋਏ।
ਆਪਣੇ ਪਤੀ ਦੇ ਆਖੇ ਲੱਗ ਕੇ ਸਤਿਗੁਰਾਂ ਦੀ ਪਰਖ ਕਰਨ ਲਈ ਚਲੀਆਂ ਹਨ।
ਆਸ ਉਪਮਾ ਕਉ ਕੇ ਮਨ ਹੋਏ।
ਉਹਨਾਂ ਦੇ ਮਨ ਦੀ ਜਿਹੜੀ ਭਾਵਨਾ ਸੀ ਉਹ ਪੂਰੀ ਕਰਨ ਲਈ ਚਲੀਆਂ ਹਨ।
ਉਰਬਸ ਆਦ ਮਨੋ ਸਮੁਦਾਈ।
ਉਹਨਾਂ ਦੇ ਵਿੱਚੋਂ ਜਿਹੜੀ ਮੁਖੀ ਬੇਗਮ ਹੈ ਉਰਵਸ਼ੀ, ਉਰਵਸ਼ੀ ਬੇਗਮ ਹੈ ਤੇ ਨਾਲ ਉਹਦੇ ਹੋਰ ਜਿਹੜੀਆਂ ਬੇਗਮਾਂ ਹਨ।
ਸਿਵ ਕੇ ਪਰਖਨ ਹੇਤ ਪਟਾਈ।
ਤੇ ਕਵੀ ਰਾਜ ਜੀ ਆਖਦੇ ਨੇ, ਕਿਸੇ ਸਮੇਂ ਸ਼ਿਵ ਜੀ ਭਗਵਾਨ ਦੀ ਪ੍ਰੀਖਿਆ ਲੈਣ ਲਈ ਉਰਵਸ਼ੀ, ਜਿਹੜੀ ਕਿ ਸਾਲੀ ਲੱਗਦੀ ਸੀ ਉਹਨਾਂ ਦੀ ਰਿਸ਼ਤੇ ਵਿੱਚ, ਤੇ ਉਹ ਵੀ ਇਕੱਠੀਆਂ ਹੋ ਕੇ ਆਈਆਂ ਸੀ ਪ੍ਰੀਖਿਆ ਲੈਣ ਲਈ।
ਕੈ ਨਾਰਦ ਡਿਗ ਰੰਬਾਦ।
ਤੇ ਸਾਧ ਸੰਗਤ ਜੀ, ਸਵਰਗਾਂ ਦੇ ਵਿੱਚੋਂ ਜਿਹੜੀ ਰੰਭਾ ਹੋਈ ਹੈ, ਉੱਥੋਂ ਦੀ ਜੋ ਮੰਨੀ ਜਾਂਦੀ ਹੈ ਨ੍ਰਿਤਕਾਰ ਸੀ ਰੰਭਾ, ਤੇ ਉਹਦਾ ਰੂਪ ਵੇਖ ਕੇ ਨਾਰਦ ਮੋਹਿਆ ਗਿਆ ਸੀ। ਉਹ ਦੱਸ ਰਹੇ ਨੇ ਕਵੀ ਰਾਜ ਜੀ। ਹਾਂਜੀ।
ਕੈ ਨਾਰਦ ਡਿਗ ਰੰਭਾ ਆਦ।
ਤੇ ਇਸ ਪ੍ਰਕਾਰ ਰੰਭਾ ਦੇ ਮੋਹ ਦੇ ਵਿੱਚ, ਰੂਪ ਦੇ ਵਿੱਚ ਫਸੇ ਸੀ ਨਾਰਦ ਜੀ।
ਚਲੀ ਕਰਨ ਕੋ ਬਹੁ ਤਪ ਬਾਦ।
ਕਹਿੰਦੇ ਜਿਸ ਪ੍ਰਕਾਰ ਬਹੁਤ ਜ਼ਿਆਦਾ ਜਿਹੜੇ ਤਪਸਵੀ ਹੁੰਦੇ ਨੇ, ਉਹਨਾਂ ਦੀ ਤਪੱਸਿਆ ਭੰਗ ਕਰਨ ਦੇ ਲਈ ਇਹ ਸਮੇਂ-ਸਮੇਂ ਦੇ ਉੱਤੇ ਦੇਵੀਆਂ, ਰਾਖਸ਼ ਬਿਰਤੀ ਵਾਲੀਆਂ ਜਾਂ ਹੋਰ ਜਿਹੜੇ ਦੇਵਤਿਆਂ ਨੂੰ ਡਰ ਹੁੰਦਾ ਸੀ ਕਿ ਕਿਤੇ ਸਾਡੀ ਗੱਦੀ ਨੂੰ ਕੋਈ ਖਤਰਾ।